ਤੇ ਬਹੁਤ ਲੋਕ ਉਹਦੇ ਸਾਹਮਣੇ ਬੈਠੇ ਆ। ਉਹ ਕੀ ਕਹਿੰਦਾ ਵੀ ਮੈਂ ਤਰਲੋਕੀ ਦੇ ਦਰਸ਼ਨ ਕਰ ਰਿਹਾ, ਭਾਵ ਤਿੰਨਾਂ ਲੋਕਾਂ ਦੀ ਮੈਨੂੰ ਸੋਝੀ ਆ। ਲੋਕ ਉਹਦੇ ਕੋਲ ਆਉਂਦੇ ਆ, ਉਹਦੇ ਲੋਟੇ 'ਚ ਕੋਈ ਟਕਾ ਰੁਪਈਆ ਪਾਉਂਦੇ ਆ, ਉਹਦੇ ਕੋਲ ਬਹਿ ਜਾਂਦੇ ਆ। ਹੌਲੀ ਹੌਲੀ ਕਰਦਿਆਂ ਬੜੀ ਭੀੜ ਇਕੱਠੀ ਹੋ ਗਈ। ਹੁਣ ਇਸ ਵਰਤਾਰੇ ਨੂੰ ਗੁਰੂ ਨਾਨਕ ਸਾਹਿਬ ਪਾਤਸ਼ਾਹ ਮਹਾਰਾਜ ਵੇਖ ਰਹੇ ਆ। ਉਹ ਜਦੋਂ ਐਨ ਅੱਖਾਂ ਬੰਦ ਕੀਤੀਆਂ ਹੋਈਆਂ, ਉਹਨੇ ਵੇਖਿਆ ਵੀ ਬਹੁਤ ਲੋਕ ਇਕੱਠੇ ਹੋ ਗਏ ਆ, ਵੀ ਲੋਟੇ ਵੱਲ ਵੀ ਵੇਖਦਾ ਹੋਏਗਾ ਵੀ ਭਰ ਗਿਆ ਕਿ ਨਹੀਂ। ਅੱਖੀ ਤਾਂ ਮੀਟੈ ਨਾਕ ਪਕੜੈ ਠੱਗਣ ਕੋ ਸੰਸਾਰ। ਉਸ ਵੇਲੇ ਤੇ ਭਾਵੇਂ ਅੱਜ ਦੇ ਵੇਲੇ ਜਿਹੜੇ ਲੋਕ ਠੱਗ ਬਿਰਤੀ ਰੱਖਦੇ ਆ, ਉਹ ਬਹੁਤ ਤਰ੍ਹਾਂ ਦੇ ਇੱਦਾਂ ਦੇ ਸ਼ੋਸ਼ੇ ਕਰਦੇ ਆ ਵੀ ਦੂਜਾ ਬੰਦਾ ਸਾਡੇ ਤੋਂ ਪ੍ਰਭਾਵਿਤ ਹੋਵੇ, ਉਹਨੂੰ ਇਹ ਲੱਗੇ ਵੀ ਹਾਂ ਇਹ ਮੇਰੇ ਤੋਂ ਵੱਖਰਾ ਵਾ, ਇਹ ਵਿਲੱਖਣ ਆ ਮੇਰੇ ਤੋਂ, ਤਾਂ ਹੀ ਤੇ ਕੋਈ ਉਹਦੀ ਪੂਜਾ ਪ੍ਰਤਿਸ਼ਠਾ ਹੋਏਗੀ। ਜੇ ਉਹ ਵੀ ਆਮ ਲੋਕਾਂ ਵਾਂਗ ਉਹਨਾਂ 'ਚ ਰਿਹਾ, ਉਹਨਾਂ ਨੇ ਕਹਿਣਾ ਵੀ ਇਹਨੂੰ ਵੀ ਪਤਾ ਕੁਛ ਨਹੀਂ। ਖੈਰ ਮਹਾਰਾਜ ਭਾਈ ਮਰਦਾਨਾ ਜੀ ਨੂੰ ਕਹਿੰਦੇ ਵੀ ਇਹਦਾ ਲੋਟਾ ਚੁੱਕ ਕੇ ਇਹਦੇ ਪਿੱਛੇ ਰੱਖਿਆ। ਹੁਣ ਜਦੋਂ ਉਹਨੇ ਕੁਝ ਸਮੇਂ ਬਾਅਦ ਅੱਖ ਖੋਲ੍ਹੀ, ਉਹ ਉਸੇ ਵੇਲੇ ਹੈਰਾਨ ਹੋ ਗਿਆ, ਦੁਖੀ ਹੋਇਆ ਵੀ ਜਿਹਦੇ ਕਰਕੇ ਮੈਂ ਅਡੰਬਰ ਕੀਤਾ ਵੀ ਲੋਟਾ ਕੋਈ ਚੁੱਕ ਕੇ ਲੈ ਗਿਆ। ਹੁਣ ਤਰਲੋ ਮੱਛੀ ਹੋਣ ਲੱਗਾ, ਆਪੇ ਤੋਂ ਬਾਹਰ ਹੋ ਗਿਆ, ਇੱਧਰ ਉੱਧਰ ਵੇਖਦਾ, ਰੌਲਾ ਪੈ ਗਿਆ। ਉਹ ਕਹਿੰਦਾ ਵੀ ਲੋਟਾ ਕਿੱਥੇ ਚਲੇ ਗਿਆ? ਮਹਾਰਾਜ ਉਹਦੇ ਕੋਲ ਆਏ। ਸਾਹਿਬ ਕਹਿੰਦੇ ਵੀ ਤੁਹਾਨੂੰ ਤੇ ਪਤਾ ਹੋਣਾ ਚਾਹੀਦਾ ਵੀ ਤੁਹਾਨੂੰ ਤੇ ਤਿੰਨਾਂ ਲੋਕਾਂ ਦੇ ਦਰਸ਼ਨ ਹੁੰਦੇ ਆ, ਤੁਸੀਂ ਤੇ ਤਰਲੋਕੀ ਦੀ ਜਾਣਦੇ ਹੋ, ਤੇ ਜਿਹੜਾ ਲੋਟਾ ਤੁਹਾਡਾ ਇਸੇ ਲੋਕ ਤੇ ਆ, ਤੁਹਾਨੂੰ ਉਹਦੀ ਸੋਝੀ ਨਹੀਂ ਹੈਗੀ ਵੀ ਉਹ ਕਿੱਥੇ ਆ। ਉਹ ਅੱਗ ਬਬੂਲਾ ਹੋਇਆ ਵੀ ਇਹ ਮੇਰੇ ਨਾਲ ਕੀ ਬਣ ਗਿਆ। ਲੋਕ ਜਿਹੜੇ ਬੈਠੇ ਮਹਾਰਾਜ ਨੇ ਉਹਨਾਂ ਨੂੰ ਸਮਝਾਇਆ ਵੀ ਜਿਸ ਬੰਦੇ ਨੂੰ ਇਹਦੇ ਪਿੱਛੇ ਪਿਆ ਲੋਟਾ ਨਹੀਂ ਦਿਸਦਾ, ਉਹ ਤਿੰਨਾਂ ਲੋਕਾਂ ਤੱਕ ਕਿੱਥੋਂ ਪਹੁੰਚ ਜਾਏਗਾ, ਉਹ ਤਰਲੋਕੀ ਦੇ ਦਰਸ਼ਨ ਕਿਵੇਂ ਕਰੇਗਾ। ਸਤਿਗੁਰ ਦੀ ਮੁਬਾਰਕ ਬਾਣੀ ਇਹ ਜ਼ਿਕਰ ਕਰਦੀ ਆ, ਵੀ ਅਸੀਂ ਜਦੋਂ ਇਸ ਆਸ ਤੇ ਜੀਵਾਂਗੇ, ਫਿਰ ਜਿਹੜਾ ਸਾਡਾ ਹੁਣ ਵਾਲਾ ਜੀਵਨ ਆ ਉਹਨੂੰ ਅਸੀਂ ਖੁਆਰ ਕਰਾਂਗੇ ਵੀ ਅਗਾਂਹ ਜਾ ਕੇ ਸਵਰਗ ਲੈਣਾ, ਨਰਕ ਤੋਂ ਬਚਣਾ। ਫਿਰ ਹੁਣ ਵਾਲੇ ਜੀਵਨ ਵਾਸਤੇ ਤੇ ਕੁਝ ਨਾ ਨਾ ਕੀਤਾ, ਅੱਗੇ ਵਾਸਤੇ ਸੋਚਿਆ ਵੀ ਅੱਗੇ ਇੱਦਾਂ ਨਾ ਹੋ ਜੇ, ਅੱਗੇ ਇੱਦਾਂ ਨਾ ਹੋ ਜੇ। ਉੱਥੇ ਫਿਰ ਉਹਨਾਂ ਨੇ ਜ਼ਿਕਰ ਕੀਤਾ।